ਹੁਣ ਸਾਡੇ ਨਾਲ ਸੰਤ ਰਾਮਪਾਲ ਜੀ ਦੇ ਇੱਕ ਹੋਰ ਸੇਵਕ ਜੁੜੇ ਹੈ। ਜਿੱਦਾਂ ਕਿ ਤੁਸੀਂ ਅਕਸਰ ਦੇਖਦੇ ਆ ਕਿ ਮੀਡੀਆ ਦੇ ਵਿੱਚ ਅਕਸਰ ਅੱਜ ਦੇ ਸਮੇਂ ਦੇ ਵਿੱਚ ਇੱਕ ਟ੍ਰੈਂਡ ਬਣ ਗਿਆ ਹੈ ਕਿ ਕਿਸੇ ਵੀ ਸੰਤ ਦੀ ਤੁਸੀਂ ਜਿਹੜੀ ਹੈ ਉਹ ਨਿੰਦਿਆ ਕਰ ਦਿਓ, ਪਬਲਿਕ ਵੀ ਉਹਨੂੰ ਬਹੁਤ ਖੁਸ਼ੀ ਦੇ ਨਾਲ ਦੇਖਦੀ ਹੈ। ਹੁਣ ਅੱਜ ਦੇ ਸਮੇਂ ਦੇ ਵਿੱਚ ਸੰਤ ਰਾਮਪਾਲ ਜੀ ਬਾਰੇ ਵੀ ਕਾਫੀ ਕੁਝ ਮੀਡੀਆ ਜਿਹੜੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ। ਕੁਝ ਚੀਜ਼ਾਂ ਨੈਗੇਟਿਵ ਹੁੰਦੀਆਂ, ਜ਼ਿਆਦਾਤਰ ਚੀਜ਼ਾਂ ਨੂੰ ਨੈਗੇਟਿਵ ਦਿਖਾਉਣ ਦੇ ਵਿੱਚ ਮੀਡੀਆ ਦਾ ਸਹਿਯੋਗ ਰਹਿੰਦਾ ਹੈ। ਹੁਣ ਤੁਸੀਂ ਜਾਣਦੇ ਆ ਕਿ ਕਬੀਰ ਸਾਹਿਬ ਜੀ ਦੀ ਬਾਣੀ ਹੈ, ਕਬੀਰ ਜਾਣ ਬੂਝ ਕਰ ਸਾਚੀ ਤਜੇ, ਕਰੇ ਝੂਠ ਸੇ ਨੇਹ, ਜਾ ਕੀ ਸੰਗਤ ਹੇ ਪ੍ਰਭੂ ਸੁਪਨ ਮੈਂ ਵੀ ਨਾ ਦੇ। ਹੁਣ ਪਰਮਾਤਮਾ ਕਬੀਰ ਸਾਹਿਬ ਤਾਂ ਇਹ ਕਹਿੰਦੇ ਆ ਵੀ ਜੋ ਸੱਚ ਦੇ ਨਾਲ ਪਿਆਰ ਨਹੀਂ ਕਰਦਾ ਹੈ ਜਾਂ ਝੂਠ ਦੇ ਨਾਲ ਪਿਆਰ ਕਰਦਾ, ਉਹਦੀ ਸੰਗਤ ਜਿਹੜੀ ਆ ਉਹ ਸੁਪਨੇ ਦੇ ਵਿੱਚ ਵੀ ਨਹੀਂ ਮਿਲਣੀ ਚਾਹੀਦੀ। ਲੇਕਿਨ ਮੀਡੀਆ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਝੂਠ ਦਿਖਾ ਦਿਖਾ ਕੇ ਆਪਣੇ ਵੀ ਕਰਮ ਖਰਾਬ ਕਰ ਰਿਹਾ ਔਰ ਨਾਲ ਸਾਡੇ ਵੀ ਕਰਾ ਰਿਹਾ। ਹੁਣ ਸਾਡੇ ਨਾਲ ਸੰਤ ਰਾਮਪਾਲ ਜੀ ਦੇ ਸੇਵਕ ਜੁੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਇਹਨਾਂ ਤੋਂ ਆਈਡੀਆ ਲੈਂਦੇ ਆ ਕਿ ਬਾਣੀ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਮਾਣ ਹੈ ਜਾਂ ਬਾਣੀ ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰੇਰਣਾ ਹੈ ਵੀ ਜੋ ਲੋਕ ਸੰਤ ਦੀ ਨਿੰਦਿਆ ਕਰਦੇ ਆ, ਉਹਨਾਂ ਨੂੰ ਕਿਸ ਤਰੀਕੇ ਦਾ ਜਿਹੜਾ ਹੈ ਉਹ ਪਾਪ ਲੱਗਦਾ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸਵਰਨਦਾਸ ਹੈ ਜੀ।
ਸਵਰਨ ਜੀ, ਅਸੀਂ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਬਾਣੀ ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰੇਰਣਾ ਕੀਤੀ ਹੈ ਕਿ ਅਕਸਰ ਤੁਸੀਂ ਦੇਖਦੇ ਆ ਕਿ ਮੀਡੀਆ ਜਾਂ ਆਮ ਲੋਕਾਂ ਦੇ ਜ਼ਰੀਏ ਸੰਤਾਂ ਦੀ ਨਿੰਦਿਆ ਨੂੰ ਬਹੁਤ ਉਤਸ਼ਾਹ ਦੇ ਨਾਲ ਕੀਤਾ ਜਾਂਦਾ ਹੈ। ਸੰਤ ਦੀ ਕਹਾਵਤ ਨੂੰ ਕੋਈ ਨਹੀਂ ਮੰਨਦਾ, ਕਹਿਣੇ ਨੂੰ ਕੋਈ ਨਹੀਂ ਮੰਨਦਾ। ਜਦੋਂ ਵੀ ਕੋਈ ਨੈਗੇਟਿਵ ਚੀਜ਼ ਪ੍ਰਚਾਰੀ ਜਾਂਦੀ ਆ, ਉਹਦਾ ਕਾਫੀ ਜ਼ਿਆਦਾ ਮਤਲਬ ਸਮਰਥਨ ਲੋਕ ਕਰਦੇ ਨਜ਼ਰ ਆਉਂਦੇ ਆ। ਇਹਦਾ ਇੱਕ ਕਾਰਨ ਤਾਂ ਮੀਡੀਆ ਵੀ ਹੈ, ਜੋ ਮੀਡੀਆ ਇਸ ਤਰੀਕੇ ਦਾ ਪ੍ਰਚਾਰ ਕਰ ਰਹੀ ਹੈ। ਹੁਣ ਬਾਣੀ ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰੇਰਣਾ, ਬਾਣੀ ਕੀ ਕਹਿੰਦੀ ਹੈ, ਜੇ ਕੋਈ ਸੰਤ ਦੀ ਨਿੰਦਿਆ ਕਰਦਾ ਉਹਨੂੰ ਕਿਸ ਤਰੀਕੇ ਦਾ ਪਾਪ ਲੱਗਦਾ ਜੀ?
ਇਹ ਸਰ ਜੀ, ਜਿਹੜਾ ਕੋਈ ਜਿਹਨੂੰ ਪੂਰਨ ਗਿਆਨ ਹੈ, ਉਹ ਤਾਂ ਸੰਤ ਬਾਰੇ ਬੋਲ ਹੀ ਨਹੀਂ ਸਕਦਾ ਜਿਹੜਾ ਕੋਈ ਗੁਰਸਿੱਖੀ ਲਾਈਨ ਵਿੱਚ ਹੈਗਾ ਵੀ ਹੈ ਤੇ ਉਹਨੂੰ ਇੱਕ ਸੁਖਮਨੀ ਸਾਹਿਬ ਦੇ ਵਿੱਚ ਤੁਕ ਆਉਂਦੀ ਹੈ ਵੀ ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਸੰਤ ਕੇ ਨਿੰਦਕ ਕੋ ਨਾਹੀ ਕੋਈ ਥੌੜ।
ਜੀ। ਜੀ।
ਉਹਨੂੰ ਤਾਂ ਕਿਤੇ ਟਿਕਾਣਾ ਹੀ ਨਹੀਂ ਹੈਗਾ। ਸੰਤ ਬਾਰੇ ਤਾਂ ਜਿਹੜੇ ਪੂਰਨ ਪਰਮਾਤਮਾ ਸੰਤ, ਪਰਮਾਤਮਾ ਦੇ ਪਿਆਰੇ ਸੰਤ ਹੁੰਦੇ ਆ, ਉਹਨਾਂ ਬਾਰੇ ਤਾਂ ਇੱਕ ਸ਼ਬਦ ਬੋਲਣਾ ਵੀ ਉਹ ਪਤਾ ਨਹੀਂ ਕਿੰਨੀਆਂ ਜਨਮਾਂ ਕੋਹਾਂ ਦੂਰ ਚਲੇ ਜਾਂਦਾ।
ਜੀ।
ਇਹ ਸੰਤ ਦੀ ਨਿੰਦਾ ਬਾਰੇ ਤਾਂ ਜਿਹਨੂੰ ਪਤਾ ਹੈ, ਉਹ ਤਾਂ ਕਦੇ ਮੂੰਹ ਵੀ ਨਹੀਂ ਖੋਲ ਸਕਦਾ ਸਰ।
ਸਵਰਨ ਜੀ, ਮੈਂ ਜਿਵੇਂ ਕਿ ਤੁਸੀਂ ਦੱਸਿਆ ਕਿ ਸੰਤ ਦੀ ਨਿੰਦਾ ਕਰਨ ਵਾਲੇ ਨੂੰ ਕੀ ਪਾਪ ਲੱਗਦਾ, ਉਹ ਬਾਣੀ ਦੀਆਂ ਤੁਸੀਂ ਸ਼ਲੋਕ ਬੋਲ ਕੇ ਦੱਸੇ ਆ। ਇਸੇ ਤਰ੍ਹਾਂ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਸੰਤ ਦੀ ਮਹਿਮਾ ਕਿਸ ਤਰੀਕੇ ਨਾਲ ਬਾਣੀ ਦੇ ਵਿੱਚ ਕੀਤੀ ਗਈ ਹੈ, ਮਹਿਮਾ ਦੇ ਵਿੱਚ ਕੀ ਕੁਝ ਬੋਲਿਆ ਗਿਆ ਹੈ?
ਸੰਤ ਦੀ ਮਹਿਮਾ ਤਾਂ ਸਰ ਜੀ, ਜੇ ਕੋਈ ਵੀ ਵੇਦ ਗ੍ਰੰਥ ਨੂੰ ਤੁਸੀਂ ਲੈ ਲਓ, ਭਾਵੇਂ ਗੀਤਾ ਹੈ, ਭਾਵੇਂ ਗੁਰੂ ਗ੍ਰੰਥ ਸਾਹਿਬ ਹੈ, ਭਾਵੇਂ ਜਿੰਨੇ ਮਰਜ਼ੀ ਗ੍ਰੰਥ ਹੈ, ਧਾਰਮਿਕ ਗ੍ਰੰਥ ਹੈ, ਉਹ ਸਾਰੇ ਸੰਤ ਵੱਲ ਹੀ ਇਸ਼ਾਰਾ ਕਰਦੇ ਆ। ਸਾਨੂੰ ਪੂਰਨ ਸੰਤ ਦਾ ਗਿਆਨ ਲੈਣਾ ਚਾਹੀਦਾ, ਪੂਰਨ ਸੰਤ ਦੇ ਸ਼ਰਨ ਵਿੱਚ ਜਾਣਾ ਚਾਹੀਦਾ। ਇਹੀ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਉਪਦੇਸ਼ ਹੈ ਜੀ।
ਜੀ।
ਸਾਨੂੰ ਸਾਰੇ ਗ੍ਰੰਥ ਇਹੀ ਇੱਕ ਇਸ਼ਾਰਾ ਕਰਦੇ ਆ ਵੀ ਸਾਨੂੰ ਕੋਈ ਚੀਜ਼ ਨੂੰ ਪ੍ਰਾਪਤੀ ਵਾਸਤੇ ਸਾਨੂੰ ਪੂਰਨ ਸੰਤ ਦੀ ਹੀ ਸ਼ਰਨ ਵਿੱਚ ਜਾਣਾ ਚਾਹੀਦਾ।
ਬਿਲਕੁਲ ਠੀਕ ਹੈ।
ਹਾਂਜੀ।
ਇਹ ਸਵਰਨ ਜੀ ਨੇ ਦੱਸਿਆ ਹੈ ਕਿ ਜਿੰਨੇ ਵੀ ਧਰਮ ਗ੍ਰੰਥ ਹੈਗੇ ਆ, ਉਹ ਸਾਰੇ ਇਹੀ ਇਸ਼ਾਰਾ ਕਰਦੇ ਆ ਕਿ ਪੂਰਨ ਸੰਤ ਦੀ ਖੋਜ ਕਰਨੀ ਚਾਹੀਦੀ ਹੈ। ਔਰ ਪੂਰਨ ਸੰਤ ਦੀ ਮਹਿਮਾ ਦੇ ਵਿੱਚ ਇਹਨਾਂ ਨੇ ਦੱਸਿਆ ਹੈ ਕਿ ਬਹੁਤ ਸਾਰੀ ਬਾਣੀ ਜਿਹੜੀ ਹੈ ਉਹ ਗ੍ਰੰਥ ਸਾਹਿਬ ਜੀ ਵਿੱਚ ਔਰ ਆਪਣਾ ਵੇਦ ਔਰ ਗੀਤਾ ਦੇ ਵਿੱਚ ਬੋਲੀ ਗਈ ਹੈ, ਜਿਹਦੇ ਵਿੱਚ ਇਹ ਪ੍ਰੇਰਣਾ ਕੀਤੀ ਗਈ ਹੈ ਕਿ ਸੰਤ ਦੀ ਮਹਿਮਾ ਕਿੰਨੀ ਜ਼ਿਆਦਾ ਹੁੰਦੀ ਹੈ। ਕਬੀਰ ਸਾਹਿਬ ਜੀ ਦੀ ਵੀ ਮਹਿਮਾ ਆਉਂਦੀ ਹੈ। ਕਬੀਰ ਸਾਹਿਬ ਜੀ ਕਹਿੰਦੇ ਆ ਵੀ ਸਾਤ ਸਮੁੰਦਰ ਕੀ ਮੱਛੀ ਕਰੂੰ, ਲੇਖਨੀ ਕਰੂੰ ਬਨਰਾਏ, ਪੂਰੀ ਧਰਤੀ ਕਾ ਕਾਗਜ਼ ਕਰੂੰ, ਤੋ ਵੀ ਗੁਰੂ ਗੁਣ ਲਿਖਿਆ ਨਾ ਜਾਏ। ਕਬੀਰ ਸਾਹਿਬ ਜੀ ਵੀ ਕਹਿੰਦੇ ਆ ਕਿ ਪੂਰਨ ਸੰਤ ਦਾ ਗੁਣ ਜਿਹੜਾ ਹੈ ਉਹ ਪੂਰੀ ਧਰਤੀ ਦੇ ਉੱਤੇ ਨਹੀਂ ਲਿਖਿਆ ਜਾ ਸਕਦਾ। ਚਾਹੇ ਸਾਰੇ ਸਮੁੰਦਰ ਦੀ ਸਿਆਹੀ ਬਣਾ ਲਈਏ, ਉਹਨੂੰ ਲਿਖਣ ਦੇ ਵਿੱਚ ਉਹ ਘੱਟ ਹੋ ਸਕਦੀ ਹੈ, ਲੇਕਿਨ ਜਿਹੜੀ ਪੂਰਨ ਸੰਤ ਦੀ ਮਹਿਮਾ ਹੈ ਉਹ ਲਿਖੀ ਨਹੀਂ ਜਾ ਸਕਦੀ। ਇਹ ਕੁਝ ਜਾਣਕਾਰੀ ਸੀ ਅੱਜ ਦੀ ਜੋ ਸੰਤ ਰਾਮਪਾਲ ਜੀ ਦੇ ਸਤਸੰਗ ਵਿੱਚੋਂ ਦਿੱਤੀ ਹੈ। ਅਗਲੀ ਵੀਡੀਓ ਦੇ ਨਾਲ ਫਿਰ ਮਿਲਾਂਗੇ।